ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਮੈਚਿੰਗ ਸੂਟ ਲੈ ਕੇ ਆਏ ਹਾਂ ਜੀ। ਲੈ ਕੇ ਆਏ AK TEX ਦੇ ਸੂਟ ਲੈ ਕੇ ਆਏ, ਪ੍ਰਿੰਸੈਸ ਕਲੈਕਸ਼ਨ ਰਹੂਗੀ ਜੀ। ਤਮੰਨਾ ਦੀ 2x2 cotton ਰਹਿਣ ਵਾਲੀ ਹੈ ਜੀ। ਕਾਫੀ ਤਰ੍ਹਾਂ ਦਾ ਸਟੱਫ ਰਹਿਣ ਵਾਲਾ, ਮੈਚਿੰਗ ਸੂਟ ਰਹਿਣਗੇ, ਪ੍ਰਾਈਸ ਰਹੂਗੀ ਜੈਨੂਅਨ ਜੀ। ਲਾਸਟ ਦੇ ਵਿੱਚ ਤੁਹਾਨੂੰ ਅਸੀਂ ਦੁਪੱਟੇ ਵੀ ਦਿਖਾਵਾਂਗੇ, ਕਈ ਤਰ੍ਹਾਂ ਦੇ ਤੁਹਾਨੂੰ ਦੁਪੱਟੇ ਮਿਲਣ ਵਾਲੇ ਆ। ਚੈੱਕ ਕਰੀ ਚਲੋ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਪਲੀਜ਼ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮੇਰੀ ਵੀਡੀਓ ਦਾ ਮਿਲ ਸਕੇ। ਠੀਕ ਹੈ ਜੀ, ਪ੍ਰਾਈਸ ਜਿਹੜੀ ਸਾਡੀ ਰਹਿੰਦੀ ਹੈ, ਉਹ ਜੈਨੂਅਨ ਜੀ ਰਹਿੰਦੀ ਹੈ ਸੂਟਾਂ ਦੀ। ਤੇ ਚੈੱਕ ਕਰੋ, ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟਾਂ ਵਿੱਚ ਤੁਹਾਨੂੰ ਸੂਟ ਪੈਣ ਵਾਲੇ ਆ। ਸਭ ਤੋਂ ਪਹਿਲਾਂ ਪ੍ਰਿੰਟ ਚੈੱਕ ਕਰੋ ਜੀ, ਸ਼ਰਟ ਮਿਲਣ ਵਾਲੀ ਆ ਆਫ ਵਾਈਟ, ਮੈਚਿੰਗ ਮਿਲੂਗੀ ਬਾਟਮ। ਕਲਰ ਸਾਰੇ ਤੁਹਾਨੂੰ ਸਰਦਾਰੀ ਕਲਰ ਮਿਲਣ ਵਾਲੇ ਆ, ਬਹੁਤ ਹੀ ਪਿਆਰੇ ਜੇ, ਚੈੱਕ ਕਰੀ ਚਲੋ। ਦੇਖੋ ਜੀ, ਪਹਿਲਾ ਸੂਟ ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ, ਪ੍ਰਿੰਸੈਸ ਕਲੈਕਸ਼ਨ ਹੈ ਜੀ, AK TEX, price ਰਹੂਗਾ 650। 650 ਦੇ ਵਿੱਚ ਤਾਂ ਤੁਹਾਨੂੰ ਜਿਹੜਾ 750 ਦੇ ਵਿੱਚ ਸੂਟ ਦੇ ਰਿਹਾ ਜੀ, ਅਸੀਂ ਤੁਹਾਨੂੰ ਸਿਰਫ 650 ਦੇ ਵਿੱਚ ਪ੍ਰਿੰਸੈਸ ਕਲੈਕਸ਼ਨ ਦਾ ਸੂਟ ਦੇ ਰਹੇ ਹਾਂ ਜੀ। ਚੈੱਕ ਕਰੀ ਚਲੋ, ਬਹੁਤ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਗ੍ਰੇ ਬਾਟਮ ਰਹੂਗੀ ਮੈਚਿੰਗ। ਦੇਖੋ ਜੀ, ਇਹ ਵਾਲੀ ਗ੍ਰੇ ਰਹਿਣ ਵਾਲੀ ਆ ਬਾਟਮ, ਬੜੀ ਪਿਆਰੀ ਜੀ, ਪ੍ਰਿੰਸੈਸ ਕਲੈਕਸ਼ਨ ਰਹੂਗੀ AK TEX ਦੀ। ਤੇ ਇਹ ਵਾਲੀ ਰਹੂਗੀ ਸ਼ਰਟ। ਪ੍ਰਿੰਟ ਤੁਹਾਨੂੰ ਬੜੇ ਸੋਹਣੇ ਜਿਹੇ ਡਿਫਰੈਂਟ ਜਿਹੇ ਮਿਲਣ ਵਾਲੇ ਆ ਜੀ। ਚੈੱਕ ਕਰੋ, ਇਹ ਵਾਲੀ ਰਹੂਗੀ ਇਹਦੇ ਨਾਲ ਸ਼ਰਟ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਪ੍ਰਾਈਸ ਸਿਰਫ 650। ਠੀਕ ਹੈ, ਸ਼ਿਪਿੰਗ ਚਾਰਜ ਐਕਸਟਰਾ ਹੋਣ ਵਾਲਾ ਹੈ। ਸਿਰਫ ਸਾਡੀ ਜੈਨੂਅਨ ਜੀ ਪ੍ਰਾਈਸ 650 ਦੇ ਵਿੱਚ ਤੁਸੀਂ ਸਾਡੇ ਕੋਲੋਂ ਪ੍ਰਿੰਸੈਸ ਕਲੈਕਸ਼ਨ ਦਾ ਮੈਚਿੰਗ ਸੂਟ ਲੈ ਸਕਦੇ ਹੋ ਜੀ। ਸਟੱਫ ਬਹੁਤ ਹੀ ਫਾਈਨ ਹੈ, ਮੇਰੀਆਂ ਭੈਣਾਂ ਨੇ ਪਹਿਲਾਂ ਵੀ ਪ੍ਰਿੰਸੈਸ ਕਲੈਕਸ਼ਨ ਬਾਈ ਕੀਤੀ ਹੈ, ਕੋਈ ਕੰਪਲੇਨ ਨਹੀਂ ਸਟੱਫ ਦੀ, ਕੋਈ ਬੁਰ ਨਹੀਂ, ਕੋਈ ਕਲਰ ਨਹੀਂ ਡਲ ਹੁੰਦਾ ਇਹਦਾ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਦੂਸਰਾ ਕਲਰ ਚੈੱਕ ਕਰੋ ਜੀ, ਕਲਰ ਵੀ ਸੋਹਣੇ ਮਿਲਣ ਵਾਲੇ ਤੁਹਾਨੂੰ ਤੇ ਡਿਜ਼ਾਈਨ ਪ੍ਰਿੰਟਡ ਸਭ ਯੂਨੀਕ ਜਿਹੇ ਪ੍ਰਿੰਟ, ਸਭ ਨਵੇਂ ਪ੍ਰਿੰਟ ਮਿਲਣ ਵਾਲੇ ਆ ਜੀ। ਦੇਖੋ ਜੀ, ਇਹ ਬਾਟਮ ਚੈੱਕ ਕਰੋ ਜੀ, ਅਨੀਅਨ ਸ਼ੇਡ ਦੇ ਵਿੱਚ ਰਹੂਗੀ। ਠੀਕ ਹੈ ਜੀ, ਇਹ ਵਾਲੀ ਰਹੂਗੀ ਸ਼ਰਟ। ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ ਜੀ, AK TEX princess collection, price ਸਿਰਫ 650। ਠੀਕ ਹੈ ਜੀ, ਬ੍ਰਾਂਡਡ ਸੂਟ ਰਹਿਣੇ ਜੀ ਸਾਰੇ, ਬਿਲਕੁਲ ਪਿਓਰ ਕਾਟਨ ਰਹਿਣ ਵਾਲੀ ਆ, ਕਿਸੇ ਤਰ੍ਹਾਂ ਦਾ ਕੋਈ ਮਿਕਸ ਸਟੱਫ ਨਹੀਂ ਹੈਗਾ ਇਹਦੇ ਵਿੱਚ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। ਇੱਕ ਤੁਹਾਨੂੰ ਕਲਰ ਪੈਣ ਵਾਲਾ ਇਹ ਵਾਲਾ ਜੀ, ਇਹ ਸਾਡੇ ਕੋਲ ਇੱਕ ਲਾਸਟ ਸੂਟ ਬਚਿਆ ਜੀ ਪ੍ਰਿੰਸੈਸ ਕਲੈਕਸ਼ਨ ਦਾ। ਦੇਖ ਸਕਦੇ ਹੋ ਜੀ, ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਤੇ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਮਿਲੂਗਾ ਤੁਹਾਨੂੰ।
ਠੀਕ ਹੈ ਜੀ, 650 ਰੁਪਇਆ ਰਹਿਣ ਵਾਲੀ ਇਹਦੀ ਪ੍ਰਾਈਸ, ਸ਼ਿਪਿੰਗ ਚਾਰਜ ਐਕਸਟਰਾ ਹੋਣ ਵਾਲਾ ਹੈ। ਦੇਖੋ ਜੀ, ਇੱਕ ਇਹ ਵਾਲਾ ਕਲਰ ਮਿਲਣ ਵਾਲਾ ਤੁਹਾਨੂੰ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹੂਗਾ। ਬਾਟਮ ਚੈੱਕ ਕਰੋ, ਇਹ ਵਾਲੀ ਰਹੂਗੀ ਬਾਟਮ ਤੇ ਇਹ ਵਾਲੀ ਰਹੂਗੀ ਸ਼ਰਟ। ਦੇਖੋ ਜੀ, ਸਾਰੇ ਪ੍ਰਿੰਟ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਜੀ। ਦੇਖੋ ਜੀ, ਚੈੱਕ ਕਰੋ ਜੀ, ਕਿੰਨਾ ਪਿਆਰਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਸਿਰਫ 650 ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਵਾਲਾ ਪੈਣ ਵਾਲਾ, ਦੇਖ ਸਕਦੇ ਹੋ ਤੁਸੀਂ। ਇਹ ਕਲਰ ਚੈੱਕ ਕਰੋ ਜੀ, ਇਹ ਵੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਰਹਿਣ ਵਾਲਾ ਹੈ। ਹਾਂਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਪ੍ਰਿੰਟ ਤੇ ਕਲਰ ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ, ਚੈੱਕ ਕਰੋ ਜੀ। ਪ੍ਰਿੰਸੈਸ ਕਲੈਕਸ਼ਨ, 650 ਰਹੂਗੀ ਇਹਦੀ ਪ੍ਰਾਈਸ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣਗੇ। ਠੀਕ ਹੈ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਪਿਓਰ ਕਾਟਨ ਦੇ ਸੂਟ ਰਹਿਣ ਵਾਲੇ ਆ। ਇਹਦੀ ਪ੍ਰਾਈਸ ਵੀ 650 ਰਹਿਣ ਵਾਲੀ ਹੈ ਜੀ। ਚੈੱਕ ਕਰੋ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। 2x2 cotton ਹੈ ਜੀ, ਇਹ 2x2 cotton ਹੈ। ਚੈੱਕ ਕਰੋ, ਪ੍ਰਿੰਟ ਦੇਖੋ, ਕਲਰ ਦੇਖੋ, ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਦੇਖੋ ਜੀ। ਠੀਕ ਹੈ ਜੀ, ਪ੍ਰਾਈਸ ਸਿਰਫ 650। ਠੀਕ ਹੈ ਜੀ, ਇੱਕ ਕਲਰ ਤੁਹਾਨੂੰ ਇਹਦੇ ਵਿੱਚ ਹੋਰ ਮਿਲਣ ਵਾਲਾ। ਇਹਦੇ ਵਿੱਚ ਇੱਕ ਤੁਹਾਨੂੰ ਕਲਰ ਮਿਲੂਗਾ ਇਹ ਵਾਲਾ ਜੀ। ਲਓ ਜੀ, ਦੂਸਰਾ ਕਲਰ ਤੁਹਾਨੂੰ ਇਹ ਵਾਲਾ ਪੈਣ ਵਾਲਾ ਹੈ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਤੇ ਕਲਰ ਹੈ ਜੀ। ਪ੍ਰਾਈਸ ਸਿਰਫ 650 ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਅਗਲੇ ਸੂਟ ਚੈੱਕ ਕਰੋ ਜੀ, ਇਹ ਵਾਲੇ ਰਹਿਣਗੇ ਤਮੰਨਾ ਬ੍ਰਾਂਡ ਦੇ, 2x2 cotton ਹੈ ਜੀ ਇਹ। ਠੀਕ ਹੈ ਜੀ, 2x2 cotton ਹੈ, ਤਮੰਨਾ ਬ੍ਰਾਂਡ ਰਹੂਗਾ ਜੀ ਇਹ। ਚੈੱਕ ਕਰੋ, ਬਿਲਕੁਲ ਪਿਓਰ ਕਾਟਨ ਹੈ ਜੀ, ਬਿਲਕੁਲ ਪਿਓਰ ਕਾਟਨ, 2x2 cotton. ਦੇਖੋ ਜੀ, ਇਹਦੀ ਪ੍ਰਾਈਸ ਰਹੂਗੀ 700 ਰੁਪਇਆ। ਠੀਕ ਹੈ ਜੀ, 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਕਲਰ ਬੜਾ ਪਿਆਰਾ, ਸਾਰੇ ਇੰਗਲਿਸ਼ ਕਲਰ ਰਹਿਣ ਵਾਲੇ ਆ, ਸਰਦਾਰੀ ਸੂਟ ਰਹਿਣਗੇ ਜੀ ਇਹ। ਸਾਰੇ ਸਰਦਾਰੀ ਸੂਟ ਰਹਿਣ ਵਾਲੇ, ਇੰਗਲਿਸ਼ ਕਲਰ ਹੈ, ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ ਜੀ। ਦੇਖੋ ਜੀ, ਚੈੱਕ ਕਰੋ, ਇਹ ਵਾਲੀ ਆਊਗੀ ਬਾਟਮ, ਬਹੁਤ ਹੀ ਪਿਆਰੀ ਜੀ। ਇਹ ਵਾਲੀ ਆਊਗੀ ਸ਼ਰਟ। ਤਮੰਨਾ ਬ੍ਰਾਂਡ ਆ ਜੀ, 2x2 cotton ਰਹੂਗੀ। ਦੇਖੋ ਜੀ, ਠੀਕ ਹੈ ਜੀ, ਤੁਸੀਂ ਇੱਧਰ ਦੇਖ ਸਕਦੇ ਹੋ ਬ੍ਰਾਂਡ।
2x2 cotton ਰਹਿਣ ਵਾਲੀ ਹੈ। ਚੈੱਕ ਕਰੀ ਚਲੋ ਪ੍ਰਿੰਟ ਤੇ ਕਲਰ, ਬਹੁਤ ਹੀ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ ਜੀ। ਇਹ ਵਾਲਾ ਕਲਰ ਚੈੱਕ ਕਰੋ, ਸਾਰੇ ਸਰਦਾਰੀ ਕਲਰ ਹੈ ਜੀ, ਬਹੁਤ ਪਿਆਰੇ ਜਿਹੇ ਤੁਹਾਡੇ ਵਾਸਤੇ ਸ਼ੇਡ ਲੈ ਕੇ ਆਏ ਹਾਂ ਅਸੀਂ। ਦੇਖੋ ਜੀ, ਇੱਕ ਇਹ ਵਾਲਾ ਕਲਰ ਪੈਣ ਵਾਲਾ ਤੁਹਾਨੂੰ ਇਹਦੇ ਵਿੱਚ। ਦੇਖੋ, ਇਹ ਸ਼ਰਟ ਰਹੂਗੀ ਜੀ। ਦੇਖੋ ਜੀ, ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਤੇ ਕਲਰ ਵੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ ਜੀ। ਇਹਦੀ ਜਿਹੜੀ ਬਾਟਮ ਹੈ, ਉਹ ਵੀ ਮੈਚਿੰਗ ਰਹੂਗੀ ਜੀ। ਦੇਖੋ ਜੀ, ਠੀਕ ਹੈ, ਇਹਦੀ ਬਾਟਮ ਹੀ ਤੁਹਾਨੂੰ ਦਿਖਾਵਾਂਗੇ ਅਸੀਂ। ਦੇਖੋ ਜੀ, ਇਹ ਸ਼ਰਟ ਸੀਗੀ, ਇਹ ਬਾਟਮ ਹੈ ਜੀ। ਦੇਖੋ ਜੀ, ਡਿਜ਼ਾਈਨਿੰਗ ਦੇਖੋ ਤੁਸੀਂ ਸੂਟ ਦੀ, ਪ੍ਰਿੰਟ ਦੇਖੋ, ਬੜਾ ਯੂਨੀਕ ਜਿਹਾ ਪ੍ਰਿੰਟ ਹੈ, ਬਹੁਤ ਹੀ ਪਿਆਰਾ। ਟੈਬੀ ਦੇ ਵਿੱਚ ਰਹੂਗਾ, ਚੈੱਕ ਦੇਖ ਸਕਦੇ ਹੋ, ਟੈਬੀ 'ਚ ਸਾਰੇ ਸੂਟ ਰਹਿਣ ਵਾਲੇ ਇਹ ਵਾਲੇ 2x2 ਹੈ ਕਾਟਨ ਦੇ। ਠੀਕ ਹੈ ਜੀ, ਤੇ ਪ੍ਰਾਈਸ ਸਿਰਫ ਇਹਦੀ 700 ਰੁਪਿਆ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਬਿਲਕੁਲ ਜੈਨੂਅਨ ਜਿਹੀ ਪ੍ਰਾਈਸ ਰਹਿਣ ਵਾਲੀ ਹੈ। ਇਸ ਤੋਂ ਅਗਲੇ ਤੁਹਾਨੂੰ ਸੂਟ ਦਿਖਾਵਾਂਗੇ, ਥੋੜੇ ਮੈਚਿੰਗ ਸੂਟ ਹੈ ਜਿਹਦੇ ਇੱਕ ਇੱਕ ਸੂਟ ਸਾਡੇ ਕੋਲੇ ਬਾਕੀ ਹੈ ਜੀ, ਉਹ ਦਿਖਾਵਾਂਗੇ ਤੁਹਾਨੂੰ। ਦੇਖੋ ਜੀ, ਇਹ ਵਾਲਾ ਸੂਟ ਚੈੱਕ ਕਰੋ, ਇਹ ਰਹੂਗੀ ਮੈਚਿੰਗ ਬਾਟਮ, 2x2 cotton ਰਹਿਣ ਵਾਲਾ। ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹੂਗਾ। ਕਲਰ ਵੀ ਦੇਖੋ ਜੀ ਕਿੰਨਾ ਪਿਆਰਾ ਹੈਗਾ। ਠੀਕ ਹੈ ਜੀ, ਇੱਕ ਤੁਹਾਨੂੰ ਇਹਦੇ ਵਿੱਚ ਕਲਰ ਪੈਣ ਵਾਲਾ ਇਹ ਵਾਲਾ ਜੀ। ਦੇਖੋ ਜੀ, ਇੱਕ ਇਹ ਵਾਲਾ ਕਲਰ ਰਹਿਣ ਵਾਲਾ। ਦੇਖੋ ਜੀ, ਇਹ ਬਾਟਮ ਆਊਗੀ, ਇਹ ਸ਼ਰਟ ਆਊਗੀ ਜੀ। ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਤੇ ਕਲਰ ਵੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ। ਇਹ ਵਾਲਾ ਕਲਰ ਚੈੱਕ ਕਰੋ ਜੀ, ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲਣ ਵਾਲਾ ਜੀ। ਇਹਦੀ ਬਾਟਮ ਦੇਖ ਸਕਦੇ ਹੋ ਤੁਸੀਂ, ਚੈੱਕ ਕਰੋ ਜੀ, ਇਹ ਇਹਦੀ ਬਾਟਮ ਰਹਿਣ ਵਾਲੀ ਹੈ, ਇਹ ਸ਼ਰਟ ਰਹਿਣ ਵਾਲੀ ਹੈ। ਦੇਖੋ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣਗੇ ਮੈਚਿੰਗ। ਠੀਕ ਹੈ, ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ। ਇੱਕ ਇਹ ਵਾਲਾ ਕਲਰ ਮਿਲੂਗਾ 2x2 cotton ਦੇ ਵਿੱਚ, ਤਮੰਨਾ ਬ੍ਰਾਂਡ ਦੇ ਵਿੱਚ। ਇੱਕ ਇਹ ਵਾਲਾ ਕਲਰ ਪੈਣ ਵਾਲਾ ਤੁਹਾਨੂੰ। ਇਹ ਵਾਲਾ ਜਿਹੜਾ ਸੂਟ ਰਹੂਗਾ ਜੀ, ਇਹ ਬਾਟਮ ਦੇ ਉੱਪਰ ਵਰਕ ਰਹਿਣ ਵਾਲਾ ਜੀ। ਠੀਕ ਹੈ ਜੀ, ਸ਼ਰਟ ਦੇਖੋ, ਇਹ ਬਾਟਮ ਦੇ ਉੱਪਰ ਵਰਕ ਰਹੂਗਾ। ਇਹਦੀ ਪ੍ਰਾਈਸ 750 ਪੈਣ ਵਾਲੀ ਹੈ ਜੀ। ਦੇਖੋ ਜੀ, ਇਹ ਬਾਟਮ ਦੇ ਉੱਪਰ ਵਰਕ ਰਹਿਣ ਵਾਲਾ। ਚੈੱਕ ਕਰੋ ਬਾਟਮ।
ਦੇਖੋ ਜੀ, ਇਹ ਬਾਟਮ ਰਹੂਗੀ ਤੇ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਸ਼ਰਟ। ਦੇਖੋ ਜੀ, ਇਹ ਵਾਲਾ ਪ੍ਰਿੰਟ ਸ਼ਰਟ ਦਾ ਰਹਿਣ ਵਾਲਾ। ਇਹਦੀ ਪ੍ਰਾਈਸ ਪੈਣ ਵਾਲੀ ਹੈ 750 ਜੀ। ਇਹ ਸ਼ਿਮਰ ਦੇ ਵਿੱਚ ਰਹਿਣ ਵਾਲਾ ਜੀ, ਇਹ ਵੀ 750 ਦੇ ਵਿੱਚ ਤੁਹਾਨੂੰ ਸੂਟ ਪੈਣ ਵਾਲਾ। ਚੈੱਕ ਕਰੋ, 750 ਦੇ ਵਿੱਚ ਤੁਹਾਨੂੰ ਸ਼ਿਮਰ ਦਾ ਸੂਟ ਪੈਣ ਵਾਲਾ ਜੀ। ਸ਼ਰਟ ਸ਼ਿਮਰ ਦੀ ਰਹਿਣ ਵਾਲੀ ਹੈ। ਇਹ ਵਾਲਾ ਚੈੱਕ ਕਰੋ ਜੀ, ਇਹਦੀ ਪ੍ਰਾਈਸ ਵੀ 650 ਰਹਿਣ ਵਾਲੀ ਹੈ। ਮੈਚਿੰਗ ਸੂਟ ਰਹੂਗਾ ਜੀ। ਠੀਕ ਹੈ ਜੀ, ਇਹ BLM ਦਾ ਰਹਿਣ ਵਾਲਾ ਜੀ, ਇਹਦੀ ਪ੍ਰਾਈਸ ਵੀ 650 ਰਹੂਗੀ ਜੀ। ਇਹ ਵਾਲਾ ਚੈੱਕ ਕਰੋ ਜੀ, ਪ੍ਰਿੰਸੈਸ ਕਲੈਕਸ਼ਨ ਦੇ ਵਿੱਚ 650 ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਬੜੇ ਪਿਆਰੇ ਪਿਆਰੇ ਸੂਟ ਮਿਲਣ ਵਾਲੇ ਤੁਹਾਨੂੰ ਮੈਚਿੰਗ। ਦੇਖੋ ਜੀ, ਇਹਦੀ ਪ੍ਰਾਈਸ ਵੀ 650 ਰਹਿਣ ਵਾਲੀ ਹੈ ਜੀ। ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ, ਪ੍ਰਿੰਸੈਸ ਕਲੈਕਸ਼ਨ ਟੈਬੀ ਦੇ ਵਿੱਚ ਰਹੂਗਾ, 650 ਰਹੂਗੀ ਇਹਦੀ ਪ੍ਰਾਈਸ। ਕਲਰ ਚੈੱਕ ਕਰੀ ਚਲੋ, ਬਹੁਤ ਹੀ ਪਿਆਰੇ ਜਿਹੇ ਕਲਰ ਤੇ ਸੂਟ ਰਹਿਣ ਵਾਲੇ ਆ ਜੀ। ਦੇਖੋ ਜੀ, ਇਹ ਬਾਟਮ ਰਹੂਗੀ ਤੇ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਸ਼ਰਟ। ਦੇਖੋ, ਬਹੁਤ ਪਿਆਰੀ ਮੈਚਿੰਗ ਹੈ, 650 ਰਹੂਗੀ ਇਹਦੀ ਪ੍ਰਾਈਸ। ਤੇ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬੜਾ ਸੋਹਣਾ ਜਿਹਾ ਸੂਟ ਹੈ ਜੀ, ਇਹਦੀ ਪ੍ਰਾਈਸ ਵੀ 650 ਰਹਿਣ ਵਾਲੀ ਹੈ। ਪ੍ਰਿੰਟ ਦੇਖੋ, ਬਹੁਤ ਹੀ ਪਿਆਰੇ ਜਿਹੇ ਯੂਨੀਕ ਜਿਹੇ ਪ੍ਰਿੰਟ ਮਿਲਣ ਵਾਲੇ ਆ, 650 ਦੀ ਪ੍ਰਾਈਸ ਰਹਿਣ ਵਾਲੀ ਹੈ ਮੈਚਿੰਗ ਸੂਟਾਂ ਦੀ। ਠੀਕ ਹੈ ਜੀ, ਇਹ ਸਨ ਅੱਜ ਦੇ ਮੈਚਿੰਗ ਸੂਟ। ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ, ਸਾਡੇ ਕੋਲੇ ਦੁਪੱਟੇ ਬਹੁਤ ਸਾਰੇ ਅਵੇਲੇਬਲ ਹੈ। ਜੇਕਰ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਸਾਡੇ ਕੋਲੋਂ ਲੈ ਸਕਦੇ ਹੋ। ਤੁਹਾਨੂੰ ਜਿਹੜਾ ਦੁਪੱਟਾ ਮਿਲਣ ਵਾਲਾ ਜੀ, ਮਸਲੀਨ ਦਾ ਮਿਲੂਗਾ, ਚੈੱਕ ਮਸਲੀਨ ਦਾ ਮਿਲੂਗਾ ਜੀ। ਦੇਖੋ ਜੀ, ਸਭ ਤੋਂ ਪਹਿਲਾਂ ਸਾਡੇ ਕੋਲ ਦੁਪੱਟਾ ਤੁਸੀਂ ਲੈ ਸਕਦੇ ਹੋ ਟੈਬੀ ਚੈੱਕ ਦੇ ਵਿੱਚ। ਠੀਕ ਹੈ ਜੀ, ਇਹ ਟੈਬੀ ਚੈੱਕ ਦੇ ਵਿੱਚ ਦੁਪੱਟਾ ਮਿਲੂਗਾ ਤੁਹਾਨੂੰ, ਬਿਲਕੁਲ ਸੌਫਟ ਦੁਪੱਟਾ। ਪ੍ਰਾਈਸ ਰਹੂਗੀ ਇਹਦੀ 400 ਰੁਪਏ। ਠੀਕ ਹੈ ਜੀ, ਇਸ ਤੋਂ ਅੱਗੇ ਤੁਸੀਂ ਸਾਡੇ ਕੋਲ ਦੁਪੱਟਾ ਲੈ ਸਕਦੇ ਹੋ ਮਸਲੀਨ ਚੈੱਕ ਦੇ ਵਿੱਚ। ਦੇਖੋ ਜੀ, ਇਹ ਤੁਹਾਨੂੰ ਮਸਲੀਨ ਚੈੱਕ ਦੇ ਵਿੱਚ ਦੁਪੱਟਾ ਮਿਲੂਗਾ ਜੀ, ਇਹਦੀ ਪ੍ਰਾਈਸ ਰਹੂਗੀ 350 ਰੁਪਏ। ਠੀਕ ਹੈ ਜੀ, 350 ਦੇ ਵਿੱਚ ਤੁਸੀਂ ਮਸਲੀਨ ਚੈੱਕ ਦਾ ਦੁਪੱਟਾ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਬਿਲਕੁਲ ਸੌਫਟ ਵਾਲੀ ਮਸਲੀਨ ਰਹੂਗੀ ਚੈੱਕ ਦੇ ਵਿੱਚ। 350 ਦੇ ਵਿੱਚ ਤੁਸੀਂ ਇਹ ਵਾਲਾ ਦੁਪੱਟਾ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ।
ਇਸ ਤੋਂ ਅੱਗੇ ਸਾਡੇ ਕੋਲ ਸੁਪਰ ਨੈਟ ਦਾ ਦੁਪੱਟਾ ਜੀ, ਇਹ ਦੇਖ ਸਕਦੇ ਹੋ, ਬਿਲਕੁਲ ਸੌਫਟ ਵਾਲਾ ਦੁਪੱਟਾ ਮਿਲੂਗਾ ਤੁਹਾਨੂੰ। ਇਹਦੀ ਜਿਹੜੀ ਪ੍ਰਾਈਸ ਰਹੂਗੀ 220 ਰੁਪਏ ਰਹਿਣ ਵਾਲੀ ਹੈ ਜੀ। ਤੁਹਾਨੂੰ 250 ਦਾ ਦੁਪੱਟਾ ਮਿਲਣਾ ਬਾਹਰੋਂ, ਇਹ 220 ਰੁਪਏ ਦਾ ਦੁਪੱਟਾ ਰਹਿਣ ਵਾਲਾ ਜੀ। ਦੇਖ ਸਕਦੇ ਹੋ ਸੁਪਰ ਨੈਟ ਦੇ ਵਿੱਚ। ਠੀਕ ਹੈ ਜੀ, ਪਿਓਰ ਦਾ ਦੁਪੱਟਾ ਤੁਹਾਨੂੰ ਪੈਣ ਵਾਲਾ 200 ਰੁਪਏ ਦਾ, ਸਟੈਂਡਰਡ ਪਿਓਰ ਦਾ। ਇੱਕ ਇਹ ਵਾਲਾ ਕੋਟੇ ਡੋਰੀਆ ਦਾ ਦੁਪੱਟਾ ਰਹੂਗਾ ਜੀ, ਦੇਖ ਸਕਦੇ ਹੋ ਤੁਸੀਂ। ਇਹਦੀ ਪ੍ਰਾਈਸ 120 ਰੁਪਏ ਪੈਣ ਵਾਲੀ ਹੈ ਜੀ। 120 ਰੁਪਏ ਦਾ ਦੁਪੱਟਾ ਮਿਲੂਗਾ ਤੁਹਾਨੂੰ। ਠੀਕ ਹੈ ਜੀ, ਵੈਸੇ ਤੁਸੀਂ ਮਾਰਕੀਟ ਵਿੱਚ 150 ਦਾ ਦੁਪੱਟਾ ਬਾਈ ਕਰੋਗੇ, ਅਸੀਂ 120 ਦੇ ਵਿੱਚ ਦਵਾਂਗੇ ਤੁਹਾਨੂੰ ਇਹ ਵਾਲਾ ਦੁਪੱਟਾ ਜੀ। ਠੀਕ ਹੈ ਜੀ, ਇਹ ਵਾਲੇ ਦੁਪੱਟੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਪਲੇਨ ਮਸਲੀਨ ਮਿਲੂਗੀ ਜੀ। ਪਲੇਨ ਮਸਲੀਨ ਦਾ ਦੁਪੱਟਾ ਮਿਲਣ ਵਾਲਾ ਤੁਹਾਨੂੰ 250 ਰੁਪਏ ਦਾ। ਠੀਕ ਹੈ ਜੀ, ਪਲੇਨ ਮਸਲੀਨ ਦਾ ਦੁਪੱਟਾ ਤੁਹਾਨੂੰ 250 ਰੁਪਏ ਦਾ ਪਊਗਾ ਜੀ। ਠੀਕ ਹੈ ਜੀ, ਇਹ ਸਨ ਸਾਡੇ ਦੁਪੱਟੇ ਸੂਟ। ਜੇਕਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਬਟਨ ਪ੍ਰੈਸ ਕਰੋ। ਤੁਹਾਨੂੰ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਪਾਲੇ ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੀ ਜੀ।